ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਚੇ ਹੋਏ ਚਾਵਲਾਂ ਦੇ ਕੁਰਕੁਰੇ, ਜਿਹੜੇ ਕਿ ਬੱਚੇ ਵੱਡੇ ਹਰ ਕਿਸੇ ਨੂੰ ਪਸੰਦ ਆਉਂਦੇ ਨੇ। ਆਪਾਂ ਬਾਜ਼ਾਰੋਂ ਕੈਮੀਕਲ ਵਾਲੇ ਕੁਰਕੁਰੇ ਲਿਆ ਕੇ ਖਾਂਦੇ ਹਾਂ, ਆਪਾਂ ਜੇ ਇਹੀ ਚੀਜ਼ਾਂ ਘਰ ਦੇ ਵਿੱਚ ਬਣਾ ਲਈਏ ਤਾਂ ਆਪਣੀ ਸਿਹਤ ਨੂੰ ਕੋਈ ਨੁਕਸਾਨ ਵੀ ਨਹੀਂ ਦਿੰਦੀਆਂ। ਤੇ ਬਚੇ ਹੋਏ ਚਾਵਲਾਂ ਤੋਂ ਪਕੌੜੇ ਵੀ ਬਣ ਜਾਂਦੇ ਨੇ, ਕੁਰਕੁਰੇ ਵੀ ਬਣ ਜਾਂਦੇ ਨੇ। ਤੇ ਅੱਜ ਮੈਂ ਕੁਰਕੁਰੇ ਬਣਾਉਣ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਚੇ ਹੋਏ ਚਾਵਲਾਂ ਦੇ ਕੁਰਕੁਰੇ। ਰਾਤ ਨੂੰ ਮੈਂ ਇਹ ਚਾਵਲ ਬਣਾਏ ਸੀ ਤੇ ਇਹ ਚਾਵਲ ਬਚ ਗਏ ਨੇ ਤੇ ਇੱਕ ਕਟੋਰੀ ਚਾਵਲਾਂ ਦੇ ਆਪਾਂ ਕੁਰਕੁਰੇ ਬਣਾ ਕੇ ਤਿਆਰ ਕਰਾਂਗੇ। ਚਾਵਲ ਨਮਕ ਵਾਲੇ ਹੋਣ ਜਾਂ ਫਿੱਕੇ ਹੋਣ, ਦੋਨੋਂ ਤਰ੍ਹਾਂ ਦੇ ਨਾਲ ਹੀ ਜਿਹੜੇ ਕੁਰਕੁਰੇ ਹੈਗੇ ਨੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਇਹ ਚਾਵਲ ਦੇਖੋ ਮੈਂ ਮਿਕਸੀ ਦੇ ਜਾਰ ਦੇ ਵਿੱਚ ਪਾ ਰਹੀ ਹਾਂ। ਮੈਂ ਇੱਥੇ ਫਿੱਕੇ ਚਾਵਲਾਂ ਦਾ ਇਸਤੇਮਾਲ ਕੀਤਾ ਹੈ। ਬਚੇ ਹੋਏ ਚਾਵਲ ਕਦੀ ਵੀ ਸੁੱਟਿਆ ਨਾ ਕਰੋ, ਇਹਨਾਂ ਦੇ ਪਕੌੜੇ ਵੀ ਬਹੁਤ ਵਧੀਆ ਬਣਦੇ ਨੇ, ਕੁਰਕੁਰੇ ਵੀ ਬਹੁਤ ਵਧੀਆ ਬਣਦੇ ਨੇ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ 3 ਚਮਚ ਬੇਸਨ ਦੇ। ਬੇਸਨ ਤੁਸੀਂ ਬਰੀਕ ਮੋਟਾ ਕੋਈ ਵੀ ਲੈ ਸਕਦੇ ਹੋ ਇੱਥੇ। ਤੇ ਨਾਲ ਹੀ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 2 ਚਮਚ ਕੌਰਨਫਲੋਰ ਦੇ। ਜੇ ਤੁਹਾਡੇ ਕੋਲ ਕੌਰਨਫਲੋਰ ਨਹੀਂ ਹੈਗਾ ਤਾਂ ਤੁਸੀਂ ਇੱਥੇ ਆਰਾਰੋਟ ਵੀ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਪਾ ਦਿੱਤਾ ਹੈ ਇਸ ਦੇ ਵਿੱਚ ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਨਮਕ ਦਾ ਪਾ ਦਿੱਤਾ ਮੈਂ, ਤੇ ਨਾਲ ਹੀ 1 ਚਮਚ ਭਰ ਕੇ ਇੱਥੇ ਮੈਂ ਚਿੱਲੀ ਫਲੇਕਸ ਵੀ ਪਾ ਦਿੱਤੇ ਨੇ ਇਸ ਨੂੰ ਕਰਾਰਾ ਬਣਾਉਣ ਦੇ ਵਾਸਤੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਕੌਲੀ ਦਾ ਚੌਥਾ ਹਿੱਸਾ ਪਾਣੀ ਦਾ। ਪਾਣੀ ਬਹੁਤ ਜ਼ਿਆਦਾ ਨਹੀਂ ਪਾਣਾ ਇਸ ਦੇ ਵਿੱਚ। ਤੇ ਹੁਣ ਇਸ ਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ ਹੈ। ਇਸ ਦੀ ਬਹੁਤ ਜ਼ਿਆਦਾ ਫਾਈਨ ਪੇਸਟ ਨਹੀਂ ਬਣਾਣੀ ਆਪਾਂ, ਦਰਦਰਾ ਹੀ ਪੀਸਣਾ ਇਹਨੂੰ। ਤੇ ਦੇਖੋ ਇਸ ਨੂੰ ਮੈਂ ਦਰਦਰਾ ਜਿਹਾ ਪੀਸ ਲਿਆ। ਮੈਂ ਚਮਚ ਦੇ ਨਾਲ ਤੁਹਾਨੂੰ ਚੈੱਕ ਕਰਕੇ ਦਿਖਾਨੀ ਆ। ਇਹ ਦੇਖੋ ਮੈਂ ਇਸ ਦੀ ਦਰਦਰੀ ਜਿਹੀ ਪੇਸਟ ਬਣਾ ਲਿੱਤੀ ਹੋਈ ਹੈ। ਤੇ ਇਸ ਤੋਂ ਪਤਲੀ ਬਿਲਕੁਲ ਵੀ ਇਹ ਪੇਸਟ ਨਹੀਂ ਹੋਣੀ ਚਾਹੀਦੀ। ਪਾਣੀ ਬਿਲਕੁਲ ਆਪਾਂ ਦੇਖੋ ਥੋੜਾ ਜਿਹਾ ਹੀ ਪਾਇਆ ਇੱਥੇ। ਤੇ ਹੁਣ ਮੈਂ ਇੱਕ ਛੋਟਾ ਜਿਹਾ ਪੋਲੀਥੀਨ ਲੈ ਲਿੱਤਾ ਹੋਇਆ ਹੈ। ਤੁਸੀਂ ਕੋਈ ਨਮਕ ਵਾਲਾ ਪੈਕੇਟ ਵੀ ਲੈ ਸਕਦੇ ਹੋ ਜਾਂ ਫਿਰ ਦੁੱਧ ਵਾਲਾ ਜਿਹੜਾ ਪੈਕੇਟ ਹੁੰਦਾ ਉਹ ਵੀ ਲੈ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਕੱਪ ਦੇ ਵਿੱਚ ਸੈੱਟ ਕਰਾਂਗੇ। ਇਸ ਦੇ ਕੋਨੇ ਵਾਲੀ ਜਿਹੜੀ ਸਾਈਡ ਹੈਗੀ ਉਹ ਕੱਪ ਦੇ ਵਿੱਚ ਦੇਖੋ ਮੈਂ ਪਾ ਦਿੱਤੀ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸੈੱਟ ਕਰ ਲਿੱਤਾ ਹੈ। ਕੁਰਕੁਰੇ ਬਹੁਤ ਹੀ ਜ਼ਿਆਦਾ ਸਵਾਦ ਬਣਨਗੇ, ਬੜੇ ਹੀ ਵਧੀਆ ਲੱਗਣਗੇ, ਬਾਜ਼ਾਰ ਨਾਲੋਂ ਵੀ ਜ਼ਿਆਦਾ ਕੁਰਕੁਰੇ ਵਧੀਆ ਬਣ ਕੇ ਘਰ ਦੇ ਵਿੱਚ ਤਿਆਰ ਹੋਣਗੇ। ਤੇ ਦੇਖੋ ਮੈਂ ਪੋਲੀਥੀਨ ਸੈੱਟ ਕਰ ਦਿੱਤਾ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਚਾਵਲਾਂ ਦਾ ਮਿਕਸਚਰ। ਤੇ ਦੇਖੋ ਇਸ ਤਰੀਕੇ ਦੇ ਨਾਲ ਮੈਂ ਸਾਰਾ ਹੀ ਮਿਕਸਚਰ ਜਿਹੜਾ ਹੈਗਾ ਇਸ ਪੋਲੀਥੀਨ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਤਰੀਕੇ ਦੇ ਨਾਲ ਆਪਾਂ ਇਸ ਦੇ ਉੱਪਰ ਰਬੜ ਲਗਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਟਾਈਟ ਕਰਾਂਗੇ। ਤੇ ਮਿਕਸਚਰ ਸਾਰੇ ਨੂੰ ਆਪਾਂ ਕੋਨੇ ਵਾਲੀ ਸਾਈਡ ਤੋਂ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਸੈੱਟ ਕਰ ਲੈਣਾ।
ਤੇ ਹੁਣ ਇਸ ਤੇ ਰਬੜ ਲਗਾ ਕੇ ਇਸ ਨੂੰ ਬਹੁਤ ਟਾਈਟ ਕਰ ਲੈਣਾ ਤਾਂ ਜੋ ਜਿਹੜਾ ਮਿਕਸਚਰ ਹੈਗਾ ਉਹ ਬਾਹਰ ਨਾ ਨਿਕਲੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਟਾਈਟ ਕਰ ਲਿਆ ਇਸ ਨੂੰ। ਤੇ ਹੁਣ ਆਪਾਂ ਟਾਈਟ ਕਰਨ ਤੋਂ ਬਾਅਦ ਇਸ ਨੂੰ ਕੋਨੇ ਵਾਲੀ ਸਾਈਡ ਤੋਂ ਥੋੜਾ ਜਿਹਾ ਕੱਟ ਲਵਾਂਗੇ। ਬਹੁਤ ਆਪਾਂ ਛੋਟਾ ਨਹੀਂ ਇਸ ਨੂੰ ਕੱਟਣਾ, ਜਿਵੇਂ ਕਿ ਆਪਾਂ ਕੁਰਕੁਰੇ ਬਾਜ਼ਾਰ ਦੇ ਵਿੱਚੋਂ ਖਾਂਦੇ ਹਾਂ, ਉਸੇ ਹਿਸਾਬ ਦੇ ਨਾਲ ਹੀ ਆਪਾਂ ਇੱਥੇ ਇਹਦੀ ਕਟਿੰਗ ਕਰ ਲੈਣੀ ਹੈ। ਦੇਖੋ, ਜਿਵੇਂ ਮੈਂ ਇਸ ਦੀ ਕਟਿੰਗ ਕਰਨ ਲੱਗੀ ਹਾਂ, ਸੇਮ ਇਸੇ ਤਰੀਕੇ ਦੇ ਨਾਲ ਹੀ ਕਾਰਨਰ ਤੋਂ ਇਸ ਦੀ ਕਟਿੰਗ ਕਰਨੀ ਹੈ। ਇਹ ਦੇਖੋ, ਇੰਨੀ ਮੈਂ ਕਟਿੰਗ ਕਰ ਦਿੱਤੀ ਹੋਈ ਹੈ। ਤੇ ਇੱਕ ਸਾਈਡ ਤੇ ਮੈਂ ਤੇਲ ਗਰਮ ਹੋਣ ਦੇ ਲਈ ਰੱਖਿਆ ਹੋਇਆ ਹੈ। ਤੇਲ ਹਾਈ ਫਲੇਮ ਤੇ ਗਰਮ ਹੋ ਗਿਆ ਹੋਇਆ ਹੈ ਤੇ ਹੁਣ ਇਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਹੈ ਕਿ ਛੋਟਾ ਜਿਹਾ ਪਹਿਲਾਂ ਮਿਕਸਚਰ ਦਾ ਪੀਸ ਆਪਾਂ ਪਾ ਕੇ ਦੇਖਾਂਗੇ। ਦੇਖੋ, ਇਹ ਕਿੰਨੀ ਹੀ ਜਲਦੀ ਫਰਾਈ ਹੋ ਰਿਹਾ ਹੈ। ਇਹਦਾ ਮਤਲਬ ਇਹ ਹੈ ਕਿ ਤੇਲ ਬਹੁਤ ਵਧੀਆ ਤਰੀਕੇ ਦੇ ਨਾਲ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਸ ਤਰੀਕੇ ਦੇ ਨਾਲ ਮਿਕਸਚਰ ਪਾਉਂਦੇ ਜਾਣਾ ਹੈ। ਤੁਸੀਂ ਛੋਟੇ ਪੀਸ ਜਾਂ ਵੱਡੇ ਪੀਸ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਬਣਾ ਸਕਦੇ ਹੋ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰਾ ਹੀ ਮਿਕਸਚਰ ਬਰਤਨ ਦੇ ਵਿੱਚ ਪਾ ਦਿੱਤਾ ਹੈ। ਤੇ ਜਦੋਂ ਇਸ ਨੂੰ ਸੇਕ ਲੱਗ ਜਾਏਗਾ ਤਾਂ ਉਸ ਤੋਂ ਬਾਅਦ ਹੀ ਆਪਾਂ ਇਸ ਨੂੰ ਪਰਤਣਾ, ਉਸ ਤੋਂ ਪਹਿਲਾਂ ਇਸ ਨੂੰ ਬਿਲਕੁਲ ਨਹੀਂ ਪਰਤਣਾ। ਇਹ ਥੋੜੇ ਜਿਹੇ ਸਿੱਕ ਗਏ ਹੋਏ ਸੀ ਤੇ ਮੈਂ ਉਦੋਂ ਹੀ ਇਹਨਾਂ ਨੂੰ ਪਰਤਿਆ। ਤੇ ਹੁਣ ਆਪਾਂ ਜਦੋਂ ਇਹ ਥੋੜੇ ਜਿਹੇ ਸਿੱਕ ਜਾਣਗੇ ਤਾਂ ਆਪਾਂ ਫਿਰ ਜਿਹੜੀ ਫਲੇਮ ਹੈਗੀ ਹੈ ਬਿਲਕੁਲ ਲੋ ਕਰ ਦੇਣੀ ਹੈ। ਲੋ ਫਲੇਮ ਦੇ ਉੱਪਰ ਹੀ ਆਪਾਂ ਇਹ ਕੁਰਕੁਰੇ ਹੁਣ ਫਰਾਈ ਕਰਾਂਗੇ। ਤਕਰੀਬਨ 5 ਤੋਂ 6 ਮਿੰਟ ਲੱਗਣਗੇ ਇੱਕ ਬੈਚ ਤਿਆਰ ਹੁੰਦੇ ਹੋਏ। ਤੇ ਲੋ ਫਲੇਮ ਦੇ ਉੱਪਰ ਦੇਖੋ, ਕਿੰਨੇ ਹੀ ਜ਼ਿਆਦਾ ਵਧੀਆ ਜਿਹੜੇ ਕੁਰਕੁਰੇ ਹੈਗੇ ਨੇ ਉਹ ਫਰਾਈ ਹੋ ਰਹੇ ਨੇ। ਤਕਰੀਬਨ ਮੈਨੂੰ ਇੱਥੇ ਕੁਰਕੁਰੇ ਫਰਾਈ ਕਰਦੇ ਹੋਏ ਨੂੰ 5-6 ਮਿੰਟ ਹੋ ਗਏ ਹੋਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਨਿਕਾਲ ਲੈਂਦੇ ਹਾਂ। ਤੇ ਇਹਨਾਂ ਨੂੰ ਨਿਕਾਲ ਕੇ ਮੈਂ ਹਲੇ ਇੱਕ ਪਲੇਟ ਦੇ ਵਿੱਚ ਰੱਖ ਲਾਂਗੀ। ਕੁਰਕੁਰੇ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਬੱਚਿਆਂ ਨੂੰ ਤਾਂ ਇਹ ਸਪੈਸ਼ਲ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਜਿਵੇਂ ਕਿ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਕੋਸ਼ਿਸ਼ ਕਰਿਆ ਕਰੋ, ਬੱਚੇ ਹੋਣ ਜਾਂ ਵੱਡੇ, ਘਰ ਦੇ ਵਿੱਚ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਬਿਨਾਂ ਕੈਮੀਕਲ ਤੋਂ ਬਣਾ ਕੇ ਦਿਆ ਕਰੋ ਸਾਰਿਆਂ ਨੂੰ। ਤੇ ਦੂਜਾ ਬੈਚ ਵੀ ਦੇਖੋ ਮੈਂ ਇਸੇ ਤਰੀਕੇ ਦੇ ਨਾਲ ਹੀ ਤਿਆਰ ਕਰ ਲਿੱਤਾ ਹੈ। ਤੇ ਦੇਖੋ, ਸਾਰੇ ਕੁਰਕੁਰੇ ਇੱਥੇ ਤਿਆਰ ਹੋ ਚੁੱਕੇ ਨੇ। ਹਜੇ ਆਪਾਂ ਇਹਨਾਂ ਉੱਪਰ ਦੋ ਮਸਾਲੇ ਹੋਰ ਪਾਵਾਂਗੇ। ਇਹਨਾਂ ਦੀ ਆਵਾਜ਼ ਤੋਂ ਹੀ ਦੇਖੋ ਕੁਰਕੁਰੇ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਨੇ।
ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਕਿ ਕੁਰਕੁਰੇ ਬਹੁਤ ਜ਼ਿਆਦਾ ਵਧੀਆ ਬਣੇ ਨੇ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਕਸ਼ਮੀਰੀ ਲਾਲ ਮਿਰਚ, ਇਹ ਆਪਾਂ ਰੰਗਤ ਦੇ ਲਈ ਹੀ ਪਾਈ ਹੈ। ਤੇ ਨਾਲ ਹੀ ਇੱਥੇ ਮੈਂ ਚਾਟ ਮਸਾਲਾ ਵੀ ਪਾ ਦਿੱਤਾ ਹੈ ਅੱਧਾ ਚਮਚ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਕਸ਼ਮੀਰੀ ਲਾਲ ਮਿਰਚ ਇਸ ਲਈ ਪਾਈਏ ਤਾਂ ਜੋ ਇਹ ਦੇਖਣ ਦੇ ਵਿੱਚ ਇਸ ਤਰ੍ਹਾਂ ਲੱਗਣ ਕਿ ਜਿਵੇਂ ਬਿਲਕੁਲ ਬਾਜ਼ਾਰ ਦੇ ਹੁੰਦੇ ਨੇ, ਪਰ ਇਹ ਆਪਾਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ, ਕਿੰਨੇ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਲਿੱਤੇ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਹ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ।